ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਪਿੰਡ ਜਲਾਲ ਵਿਖੇ ਸਕੂਲ ਦੇ ਵਿੱਚ ਕਮਰਿਆਂ ਦਾ ਕੀਤਾ ਗਿਆ ਉਦਘਾਟਨ। ਇਸ ਮੌਕੇ ਸਿੱਧੂ ਨੂੰ ਉਗਰਾਹਾਂ ਜਥੇਬੰਦੀ ਦੇ ਵਿਰੋਧ ਦਾ ਕਰਨਾ ਪਿਆ ਸਾਹਮਣਾ। ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਦੀ ਭਿਣਕ ਪਿੰਡ ਜਲਾਲ ਆਉਣ ਬਾਰੇ ਉਗਰਾਹਾਂ ਜਥੇਬੰਦੀ ਦੇ ਬਲਾਕ ਪ੍ਰਧਾਨ ਅਤੇ ਆਗੂਆਂ ਨੂੰ ਲੱਗੀ ਤਾਂ ਉਹਨਾਂ ਵੱਲੋਂ ਜਲਾਲ ਬੱਸ ਸਟੈਂਡ ਤੇ ਪਹੁੰਚ ਕੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ। ਥਾਣਾ ਦਿਆਲਪੁਰ ਭਾਈਕਾ ਦੀ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਪਹੁੰਚ ਕੇ ਆਗੂਆਂ ਨਾਲ ਗੱਲਬਾਤ ਕੀਤੀ ਗਈ ਤਾਂ ਕਿਸਾਨ ਆਗੂਆਂ ਨੇ ਕਿਹਾ ਕਿ ਉਹਨਾਂ ਦੀਆਂ ਮੰਗਾਂ ਬਾਰੇ ਵਿਧਾਇਕ ਨਾਲ ਗੱਲ ਕਰਵਾਈ ਜਾਵੇ, ਨਹੀਂ ਤਾਂ ਸੰਘਰਸ਼ ਜਾਰੀ ਰਹੇਗਾ। ਥਾਣਾ ਦਿਆਲਪੁਰਾ ਭਾਈਕਾ ਦੇ ਨਵੇਂ ਮੁਖੀ ਜਸਵਿੰਦਰ ਕੌਰ ਵੱਲੋਂ ਜਥੇਬੰਦੀ ਨਾਲ ਗੱਲਬਾਤ ਕਰਵਾਉਣ ਦਾ ਭਰੋਸਾ ਦੇਣ ਤੋਂ ਉਪਰੰਤ ਵੀ ਕਿਸਾਨ ਆਗੂਆਂ ਨੇ ਸਰਕਾਰ ਖਿਲਾਫ ਨਾਅਰੇਬਾਜ਼ੀ ਜਾਰੀ ਰੱਖੀ। ਉਦਘਾਟਨ ਕਰਨ ਤੋਂ ਬਾਅਦ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਉਗਰਾਹਾਂ ਦੇ ਬਲਾਕ ਪ੍ਰਧਾਨ ਜਸਪਾਲ ਸਿੰਘ ਕੋਠਾ ਗੁਰੂ, ਮਾਲਣ ਕੌਰ, ਅਵਤਾਰ ਸਿੰਘ ਤਾਰੀ, ਭਗਤਾ ਭਾਈ ਅਤੇ ਹੋਰ ਆਗੂਆਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨਾਲ ਸਵਾਲ ਜਵਾਬ ਕੀਤੇ ਗਏ। ਇਸ ਮੌਕੇ ਬਲਾਕ ਪ੍ਰਧਾਨ ਜਸਪਾਲ ਸਿੰਘ ਕੋਠਾ ਗੁਰੂ ਨੇ ਕਿਹਾ ਕਿ ਸਾਡੇ ਵੱਲੋਂ ਇਹਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ, ਪਰ ਸਿੱਧੂ ਸਾਹਿਬ ਸਾਡੇ ਸਵਾਲਾਂ ਦੇ ਜਵਾਬ ਪਿਆਰ ਨਾਲ ਦੇ ਕੇ ਚਲੇ ਜਾਂਦੇ ਹਨ। ਉਹਨਾਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ।
ਦੇਖ ਲਿਆ ਮੈਂ ਹੁਣ। ਉਹ ਕਹਿੰਦੇ ਵੀ ਜੇ ਜੇ ਅਧਿਆਪਕ ਛੁੱਟੀ ਤੇ ਆ, ਆਪਣੇ ਆਪ ਹੀ ਪੜਾਉਂਦੀ ਆ ਮਸ਼ੀਨ ਉਹ ਜਿਹੜਾ ਮੂਲ ਬੋਰਡ ਲੱਗੇ।
ਹਾਏ ਬਲਕਾਰ, ਤੇਰੀ ਗੱਲ 'ਚ ਗੱਲ ਹੈ, ਇਹਦੇ ਪਿੱਛੇ ਤਾਂ ਅਸੀਂ ਲੜਦੇ ਆਂ।
ਟੀਚਰ ਸਾਰੇ ਪੂਰੇ ਹੋ ਗਏ।
ਇਹੀ ਲਿਆਉਣੀਆਂ।
ਟੀਚਰ ਹੋ ਗਏ।
ਇਹਦੇ ਪਿੱਛੇ ਤਾਂ ਅਸੀਂ ਲੜਦੇ ਵੀ ਆਉਣਾ ਨਹੀਂ ਚਾਹੀਦਾ।
ਟੀਚਰ ਪੂਰੇ ਹੋ ਗਏ।
ਇਹ ਤਾਂ ਸਾਡੀ ਲੜਾਈ ਹੈ।
ਬੇਬੇ, ਭਾਈ ਰੂਪੇ ਉਹ ਸਕੂਲ 'ਚ ਜਿੱਥੇ ਖੜੇ ਆ ਤੇਈ ਟੀਚਰ ਆ, ਤੇਈ ਉੱਥੇ।
ਹਾਂ। ਸਾਡੇ ਸਕੂਲ 'ਚ
ਤੁਹਾਡੇ ਦੱਸੋ ਦੱਸਿਆ ਤੂੰ ਬੇਬੇ, ਮੰਗੀ ਨਹੀਂ ਅੱਜ ਮੰਗਦੇ ਦੱਸ।
ਲੈ ਫਿਰ ਹੁਣ ਤਾਂ ਮੰਗ ਲਈ ਹੁਣ।
ਦੱਸ ਆ ਜਾਣਗੇ, ਆ ਜਾਣਗੇ, ਆ ਜਾਣਗੇ।
ਰਹਿਣੀ ਸਾਡੇ
ਆ ਵੀ ਗੱਲ ਕਰਿਆ ਕਰੋ।
ਜਿਹੜੀ ਚੀਜ਼ ਕਰਨ ਵਾਲੀ ਉਹ ਕਰੋ।
ਵਧੀਆ ਕਰੋ, ਆਪਣੇ ਆਵਾਂਗੇ।
ਜਿਹੜਾ ਕੋਈ ਸਰਕਾਰ ਕਰ ਰਹੀ ਆ ਜੀ, ਧੰਨਵਾਦ।
ਅਸੀਂ ਨਾ ਮੇਰੀ ਗੱਲ ਸੁਣੋ, ਅਸੀਂ ਜਮਾਂ ਹੀ ਗਲਤ ਬੋਲਦੇ।
ਪਰ ਭਾਜਦੇ ਸਕੂਲ ਲੜਕੀਆਂ ਵਾਲਾ ਪ੍ਰਿੰਸੀਪਲ ਨਹੀਂ, ਇਹ ਨੋਟ
ਨਹੀਂ, ਚਲੋ ਵਧੀਆ ਗੱਲ।
ਪ੍ਰਿੰਸੀਪਲ ਦਾ ਪਤਾ ਕੀ ਹੈ, ਜਿਹੜੇ ਹੁਣ ਅ, ਅੱਗੇ ਤਰੱਕੀ ਹੋਊਗੀ ਜਿਹੜੇ ਅਧਿਆਪਕਾਂ ਦੇ ਲੈਕਚਰਾਂ ਦੇ, ਉਹ 'ਚੋਂ ਪ੍ਰਿੰਸੀਪਲ ਬਣ ਲੱਗੇ ਆ, ਉਹ ਲੱਗ ਜਾਣਗੇ। ਉਸ ਭਰਤੀ ਕਰਨ ਲੱਗੇ ਆ ਉਹ ਕਰ, ਜਿਵੇਂ ਹੁਣ ਦੋ ਹਜ਼ਾਰ ਪੀਟੀ ਭਰਤੀ ਕਰਨ ਲੱਗੇ ਆ, ਹਜ਼ਾਰ ਡਾਕਟਰ ਭਰਤੀ ਭਰਤੀ ਕਰਨ ਲੱਗੇ ਆ। ਹੁਣ ਇੱਥੇ ਸੌ ਬੱਚ- ਅਧਿਆਪਕ ਆਇਆ, ਵੰਡਿਆ ਗਿਆ, ਫੇਰ ਲਿਆਵਾਂਗੇ। ਐ ਨਹੀਂ ਵੀ ਇੱਕ ਨਹੀਂ ਪੜਾਊਗਾ, ਹੌਲੀ ਹੌਲੀ ਭਰਤੀ ਹੋ ਰਹੀ ਹੈ। ਚੱਲਿਆ।
ਉਹਦੇ ਤੇ ਅਸੀਂ ਬੇਨਤੀ ਕਰਦੇ ਆ, ਸਾਡੇ ਜਿਹੜੇ ਕਿਸਾਨ ਆ ਉਹ ਸਾਨੂੰ ਸਵਾਲ ਕਰਦੇ ਵੀ
ਹਾਂ ਜੀ, ਅੱਜ ਅੱਜ ਜਿਹੜੇ ਅਸੀਂ ਪੈਸੇ ਇਕੱਠੇ ਕੀਤੇ ਆਪਦੇ ਤੌਰ ਤੇ, ਅੱਜ ਚੱਲੇ ਆ ਦੇਣ।
ਚਲੋ ਉਹ ਤਾਂ ਦੇਣੇ ਦੇਣੇ ਆ ਸਰਕਾਰ ਵੱਲੋਂ ਵੀ ਕੋਈ ਪਿਛਲੇ ਪਿਛਲੇ ਪਿਛਲਾ ਵੀ ਜਾਣੀ ਕਿ ਪ੍ਰੋਸੀਜਰ ਗੜਿਆ ਵਾਲਾ।
ਉਹ ਵੀ ਆ ਉਹ ਬਾਈ ਉਹ ਲੰਬਾ ਪ੍ਰੋਸੀਜਰ ਹੁੰਦਾ, ਇਹ ਨਹੀਂ ਹੁੰਦਾ ਵੀ ਆਪਾਂ
ਅੱਗੇ ਸਾਡੇ ਕਣਕਾਂ ਖੜੇ ਮਾਰ ਕੇ ਜਮਾਂ ਹੀ ਨਹੀਂ ਕੁਛ।
ਉਹ ਗੜਿਆਂ ਵਾਲੀ ਗੱਲ ਨਾ ਕਿਤੇ ਰਹੇ ਜੀ, ਮਤਲਬ ਇਹਦਾ ਗੌਰ ਕਰ ਲਿਓ।
ਦੇਖੋ ਕੋਈ ਨਹੀਂ, ਸ਼ਾਂਤੀ ਨਾਲ ਖੜ ਜਾਓ।
ਉਹ ਵੀ ਸਾਡੀ ਚੱਲੀ ਜਾਂਦੀ ਹੈ।
ਐਸਐਚਓ ਨਾਲ ਗੱਲ।
ਟੀਚਰ ਬਹਾਲ ਕੀਤੇ ਜਾਣ, ਮੈਨੇਜਮੈਂਟ ਦੇ ਬਣਦੀ ਕਾਰਵਾਈ ਹੋਵੇ।
ਉਹ ਤਾਂ ਕਰਨਾ ਜੀ, ਮੈਂ ਤਾਂ ਆਪ ਕਹਿੰਦਾ ਮੈਨੇਜਮੈਂਟ ਪੁਰਾਣੀ ਮੈਨੇਜਮੈਂਟ।
ਉਹ ਜੀ ਉਹ ਹਲਕੇ ਦਾ ਨਹੀਂ ਰਹਿ ਗਿਆ, ਸਾਰੇ ਪੰਜਾਬ ਦਾ ਬਣ ਗਿਆ ਉਹ।
ਚਲੋ ਧੰਨਵਾਦ।
ਦਾ ਬਣ ਗਿਆ।
ਚਲੋ ਧੰਨਵਾਦ। ਵਿਧਾਇਕ ਆਏ ਸੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਸਾਡੀ ਗੱਲਬਾਤ ਜਿਹੜੀ ਚੱਲੀ ਆ, ਲਗਾਤਾਰ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਆ। ਇਸੇ ਗੱਲਾਂ ਦਾ ਜਵਾਬ ਮਿੱਠ ਤੇ ਪਿਆਰ ਨਾਲ ਬੋਲ ਕੇ ਤੁਰ ਜਾਂਦੇ ਆ, ਕੋਈ ਸਵਾਲ ਜਵਾਬ ਨਹੀਂ। ਚੌਕੇ ਵਾਲਾ ਮਸਲਾ ਸਾਡਾ ਬਹੁਤ ਗੰਭੀਰ ਮਸਲਾ ਹੈ, ਜਿਹਦੇ 'ਚ ਮੈਨੇਜਮੈਂਟ ਵੀ ਭ੍ਰਿਸ਼ਟ ਹੋ ਚੁੱਕੀ ਆ, ਮੈਨੇਜਮੈਂਟ ਦੀ ਇਨਕੁਆਇਰੀ ਵੀ ਹੋ ਚੁੱਕੀ ਆ। ਉਹਨਾਂ ਨੂੰ ਠੀਕ ਆ, ਉਹਨਾਂ ਨੇ ਬਾਹਰ ਕੱਢਤਾ, ਬਾਹਰ ਜ਼ਰੂਰ ਕੱਢਤਾ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਸਾਡੇ ਪੱਚੀ ਛੱਬੀ ਬੰਦੇ ਹਜੇ ਅੰਦਰ ਨੇ, ਜਿਹਦਾ ਕਰਕੇ ਅਸੀਂ ਵਿਰੋਧ ਕਰਦੇ ਆ। ਠੀਕ ਆ, ਇਹ ਮੰਨ ਕੇ ਗਿਆ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਕਾਰਵਾਈ ਕਰਾਂਗੇ, ਜੇ ਨਹੀਂ ਕਰਨਗੇ ਆਉਣ ਵਾਲੇ ਦਿਨਾਂ 'ਚ ਵੀ ਜਿੱਥੇ ਆਉਣਗੇ ਉੱਥੇ ਘੇਰਾਂਗੇ।
ਗੱਲਬਾਤ ਹੋਈ ਹੈ, ਇੱਥੇ ਵਿਰੋਧ ਕੀਤਾ ਹੈ, ਤੁਸੀਂ ਕੀ ਕਹਿ ਕੇ ਗਏ ਆਗੇ ਉਹ?
ਕਿਤੇ ਗੱਲਬਾਤ ਆ ਦੇਖੋ, ਜੇ ਇਹ ਜੀ ਉਹ ਭੱਜਣ ਨੱਠੀ ਚ ਕਰਕੇ ਗਿਆ, ਜਾਣੀ ਅਸੀਂ ਇੱਕ ਚੌਕਿਆਂ ਵਾਲਾ ਮਸਲਾ ਰੱਖਿਆ ਸੀ ਵੀ ਟੀਚਰ ਬਹਾਲ ਕਰੋ, ਜਿਹੜੇ ਸਾਡੇ ਜੇਲ੍ਹਾਂ ਡੱਕੇ ਕਿਸਾਨ ਹੈ ਉਹਨਾਂ ਨੂੰ ਰਿਹਾ ਕਰੋ। ਯਾਨੀ ਉਹ ਕਹਿੰਦਾ ਅੱਜ ਨਹੀਂ ਸਵੇਰੇ ਪਰਸੋਂ ਉਹਨਾਂ ਨੂੰ ਛੱਡ ਦਿਆਂਗੇ। ਹੋਰ ਸਕੂਲਾਂ ਬਾਰੇ ਅਸੀਂ ਕਿਹਾ ਵੀ ਟੀਚਰ ਹੈ ਨਹੀਂ ਸਾਡੇ ਕੋਠੇ ਗੁਰੂ ਆਹ ਤੁਸੀਂ ਦੱਸੋ ਸਹੀ। ਹੁਣ ਤਾਂ ਇਹੋ ਜਿਹਾ ਸਿਸਟਮ ਆ ਗਿਆ, ਮਸ਼ੀਨਾਂ ਪੜ੍ਹਾਉਂਦੀਆਂ, ਉਹਦੇ ਬਾਰੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਮਸ਼ੀਨਾਂ ਨਾਲ ਲੜਾਈ ਆ। ਜਦੋਂ ਮਸ਼ੀਨਾਂ ਆ ਗਈਆਂ, ਸਾਡੇ ਬੱਚੇ ਜਿਹੜੇ ਪੜ੍ਹਾਉਂਦੇ ਆ, ਕੋਈ ਤਨਖਾਹ ਲੈਂਦੇ ਨਗੂਣੀ ਜੀ, ਉਹ ਕਿੱਧਰ ਜਾਣਗੇ? ਉਹ ਸਾਡੀ ਤਾਂ ਸਿਰ ਵੱਢਵੀਂ ਲੜਾਈ ਆ ਇਹਨਾਂ ਕੰਮਾਂ ਨਾਲ। ਕੋਈ ਮਸ਼ੀਨ ਹੈ, ਕੋਈ ਆਨਲਾਈਨ ਪੜ੍ਹਾਉਂਦੇ ਆ, ਅਸੀਂ ਇਹਨਾਂ ਨਾਲ ਸਹਿਮਤ ਨਹੀਂ। ਯਾਨੀ ਉਹ ਆਪ ਹੀ ਦੱਸ ਗਿਆ ਜਿਹੜੀ ਅੰਦਰਲੀ ਆਵਾਜ਼ ਸੀ ਬਈ ਮਸ਼ੀਨਾਂ ਆ ਰਹੀਆਂ, ਕੋਈ ਮਾੜੀ ਗੱਲ ਨਹੀਂ, ਟੀਚਰ ਨਹੀਂ ਹੁੰਦੇ। ਹੌਲੀ ਹੌਲੀ ਸਕੂਲਾਂ ਦਾ ਭੋਗ ਪਾ ਕੇ ਆਨਲਾਈਨ ਕਰ ਦੇਣੀ ਇਹਨਾਂ ਨੇ ਪੜ੍ਹਾਈ। ਤੇ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਬੇਰੁਜ਼ਗਾਰ ਫਿਰਦੇ ਨੇ ਤੇ ਡਾਂਗਾਂ ਖਾਂਦੇ, ਕਿਸੇ ਨੂੰ ਰੁਜ਼ਗਾਰ ਨਹੀਂ ਦੇਣਾ, ਕਿਸੇ ਨੂੰ ਕੁਛ ਨਹੀਂ ਦੇਣਾ। ਜਦੋਂ ਆਉਂਦੇ ਆ ਮਿੱਠੀਆਂ ਮਾਰ ਕੇ ਮੁੜ ਜਾਂਦੇ ਆ।
ਜਿਹੜੇ ਸਵਾਲ ਜਵਾਬ ਸੀ ਉਹ ਚੌ ਵਾਲੇ ਮਸਲੇ ਤੇ ਸੀਗੇ, ਉਹਦੇ ਤਾਂ ਹਾਂ ਹੂੰ ਕਰਕੇ ਹੀ ਗਏ ਆ ਇਹ ਤੇ ਕ- ਪਿੱਛੇ ਵੀ ਕਰਦੇ ਰਹੇ ਆ। ਤੇ ਜਿਹੜੀ ਇੱਕ ਨਵੀਂ ਗੱਲ ਐਮਐਲਏ ਸਾਹਿਬ ਨੇ ਦੱਸੀ ਆ ਵੀ ਮੈਂ ਕਿਹਾ, ਉਹ ਕਹਿੰਦਾ ਵੀ ਮੈਨੂੰ ਖੁਸ਼ੀ ਆ ਵੀ ਸਕੂਲਾਂ 'ਚ ਮਸ਼ੀਨਾਂ ਆ ਗਈਆਂ ਬੱਚਿਆਂ ਨੂੰ ਪੜ੍ਹਾਉਣ ਵਾਲੀਆਂ। ਇਸ ਗੱਲ ਤੇ ਇਹਦਾ ਮਤਲਬ ਇਹ ਵੀ ਬੰਦੇ ਫ੍ਰੀ ਕਰਨੇ ਆ, ਜਿਹੜੇ ਟੀਚਰ ਆ, ਜਿਹੜੀ ਇੰਨੀ ਪੜ੍ਹੇ ਲਿਖੇ ਟੀਚਰ ਆ, ਉਹ ਡਾਂਗਾ ਹੀ ਇਹਨਾਂ ਨੇ ਡਾਂਗਾ ਮਾਰਨ ਨੂੰ ਹੀ ਰੱਖਿਆ ਇਕੱਲੇ। ਜਿਵੇਂ ਜਿਹੜਾ ਉੱਥੇ ਹਰਜੋਤ ਮੈਂ ਉੱਥੇ ਹਰਜੋਤ ਬੈਂਸ ਦੀ ਕੋਠੀ ਮੂਹਰੇ ਇੱਕ ਪੁਲਿਸ ਵਾਲਾ ਜਿਹੜਾ ਈਟੀਟੀ ਅਧਿਆਪਕ ਦੇ ਗਲ ਤੇ ਡਾਂਗ ਰੱਖਦਾ ਵੀ, ਮਤਲਬ ਟੀਚਰਾਂ ਦਾ ਫਿਰ ਆਹੀ ਹਾਲ ਕਰਨਾ ਤੁਸੀਂ, ਹੁਣ ਮਸ਼ੀਨਾਂ ਹੀ ਲਿਆਉਣੀਆਂ ਪੜ੍ਹਾਉਣ ਨੂੰ। ਫਿਰ ਇਹਦਾ ਮਤਲਬ ਤੁਹਾਨੂੰ ਪੁਲਿਸ ਵੀ ਮਸ਼ੀਨਾਂ ਵਾਲੀ ਭਰਤੀ ਕਰਨੀ ਚਾਹੀਦੀ ਆ। ਹੁਣ ਲੋਕਾਂ ਦੀ ਜ਼ਬਾਨ ਬੰਦੀ ਕਰਨੀ ਇਹਨਾਂ ਨੇ, ਮਤਲਬ ਵੀ ਉਹ ਹਾਲ ਤੇ ਆ ਗਏ, ਸਾਰਾ ਕੰਮ ਮਸ਼ੀਨਾਂ ਤੇ ਲੈਣਾ ਇਹਨਾਂ ਨੇ।